ਮਹਿਲਾ ਰਾਖਵਾਂਕਰਨ ਨੂੰ ਲੈ ਕੇ ਅੱਜ ਪੰਜਾਬ ਕਾਂਗਰਸ ਦੇ ਵਿੱਚ ਹਰੇਕ ਜਗ੍ਹਾ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਡੀਸੀ ਦਫ਼ਤਰਾਂ ਦੇ ਅੱਗੇ ਜਿਹੜਾ ਹੈਗਾ ਮੰਗ ਪੱਤਰ ਦੇਣ ਵਾਸਤੇ ਖੜੇ ਹੋਏ ਨੇ। ਮਹਿਲਾ punjab ਪ੍ਰਧਾਨ ਸਾਡੇ ਨਾਲ ਗੁਰਸ਼ਰਨ ਰੰਧਾਵਾ ਮੌਜੂਦ ਨੇ। 33% ਮਹਿਲਾ ਰਾਖਵਾਂਕਰਨ ਲਾਗੂ ਕਰੋ ਦੇ ਲੈ ਕੇ ਉਹ ਖੜੇ ਹੋਏ ਨੇ। ਮੈਮ, ਅੱਜ 33% ਰਾਖਵਾਂਕਰਨ ਨੂੰ ਲੈ ਕੇ ਡੀਸੀ ਦਫ਼ਤਰਾਂ ਦੇ ਅੱਗੇ ਤੁਸੀਂ ਧਰਨਾ ਲਗਾ ਰਹੇ ਹੋ ਤੇ ਮੰਗ ਪੱਤਰ ਵੀ ਦੇਣ ਵਾਸਤੇ ਪਹੁੰਚੇ ਹੋਏ ਹੋ। ਕਿ ਕਿਸ ਤਰ੍ਹਾਂ ਦੇਖ ਰਹੇ ਹੋ, ਕਿਉਂਕਿ ਕਾਫੀ ਸਮਾਂ ਹੋ ਗਿਆ ਰਾਖਵਾਂਕਰਨ ਨੂੰ ਲਾਗੂ ਹੋਏ ਨੂੰ ਤੇ ਪਰ ਹਜੇ ਤੱਕ ਲਾਗੂ ਨਹੀਂ ਹੋਇਆ।
ਲਾਗੂ ਹੋਏ ਨੂੰ ਨੇ, ਬਿੱਲ ਪਾਸ ਹੋਏ ਨੂੰ। 2024 ਦੇ ਵਿੱਚ ਮੋਦੀ ਸਰਕਾਰ ਨੇ, ਬੀਜੇਪੀ ਸਰਕਾਰ ਨੇ ਇੱਕ ਬਿੱਲ ਲੈ ਕੇ ਆਂਦਾ ਸੀ ਜੀ ਲੋਕ ਸਭਾ ਦੇ ਵਿੱਚ, ਕਿਉਂਕਿ ਭੈਣਾਂ ਦੀਆਂ ਵੋਟਾਂ ਉਹਨਾਂ ਨੂੰ ਭੁਲੋ ਕੇ ਲੈਣਾ ਚਾਹੁੰਦੇ ਨੇ। ਜੋ 400 ਦਾ ਅੰਕੜਾ ਪਾਰ ਕਰਨਾ ਸੀ, ਉਹਦੇ ਕਰਕੇ ਸਾਡੀਆਂ ਔਰਤਾਂ ਨਾਲ, ਭੈਣਾਂ ਨਾਲ, ਮਹਿਲਾਵਾਂ ਨਾਲ ਇੱਕ ਬਹੁਤ ਵੱਡਾ ਧੋਖਾ ਕੀਤਾ, ਜੁਮਲੇਬਾਜ਼ੀ ਕੀਤੀ ਕਿ ਅਸੀਂ ਲੋਕ ਸਭਾ ਦੇ ਵਿੱਚ 33% ਰਿਜ਼ਰਵੇਸ਼ਨ ਦਾ ਜਿਹੜਾ ਬਿੱਲ ਉਹ ਪਾਸ ਕਰਤਾ। ਇਹ ਸਾਰੀਆਂ ਭੈਣਾਂ, ਮੈਂ ਇਕੱਲੀ ਪਟਿਆਲੇ ਦੀ ਗੱਲ ਕਰਾਂ, ਪੰਜਾਬ ਦੇ ਹਰ ਜ਼ਿਲ੍ਹੇ ਦੀ ਗੱਲ ਕਰਾਂ, ਹਰ ਸਟੇਟ ਦੀ ਗੱਲ ਕਰਾਂ, ਮਹਿਲਾ ਕਾਂਗਰਸ ਸਾਰੇ ਕਿਤੇ ਇੱਕ ਵੱਡੇ ਪ੍ਰਦਰਸ਼ਨ ਕਰਕੇ ਆਪਣਾ ਹੱਕ ਮੰਗਣ ਲਈ ਆਵਾਜ਼ ਉਠਾ ਰਹੀ ਹੈ ਕਿ ਜੇ ਤੁਸੀਂ ਇਹ ਬਿੱਲ ਪਾਸ ਕੀਤਾ ਹੈ ਤੇ ਇਹਨੂੰ ਤੁਰੰਤ ਲਾਗੂ ਕਿਉਂ ਨਹੀਂ ਕਰ ਰਹੇ? ਇਸ ਚੀਜ਼ ਦਾ ਅਸੀਂ ਜਵਾਬ ਮੰਗ ਰਹੇ।
ਮੈਮ, ਕਾਫੀ ਸਮਾਂ ਹੋ ਗਿਆ ਮੰਗਦੇ ਨੂੰ, ਜਵਾਬ ਮੰਗਦੇ ਨੂੰ, ਤੇ ਲਗਾਤਾਰ ਪ੍ਰਦਰਸ਼ਨ ਵੀ ਹੋ ਰਹੇ ਨੇ, ਪਰ ਕੀ ਲੱਗਦਾ ਕਿ ਕਿਉਂਕਿ ਲੋਕ ਸਭਾ ਤੇ ਰਾਜ ਸਭਾ 'ਚ ਵੀ ਇਹ ਤੇ ਮੁੱਦਾ ਉਠਾਇਆ ਗਿਆ ਸੀ ਕਿ ਹਾਂ, ਇਹ ਬਿੱਲ ਪਾਸ ਕਰ ਦਿੱਤਾ, ਇਹਨੂੰ ਲਾਗੂ ਕਰੋ, ਤੇ ਕੀ ਲੱਗਦਾ ਕਿ ਹੁਣ ਜਿਹੜਾ ਹੈਗਾ ਕਿ ਜਿਹੜੇ ਮੰਗ ਪੱਤਰ ਦਿੱਤੇ ਜਾਣਗੇ ਤੇ ਉਹ ਹੋ ਸਕਦਾ ਕੁਛ?
ਦੇਖੋ, ਇਹ ਦੁਨੀਆ ਉਮੀਦ ਤੇ ਖੜੀ ਹੈ ਜੀ। ਹੁਣ ਕੀ ਕਰੀਏ ਜਦੋਂ ਸਰਕਾਰਾਂ ਹੀ ਸੱਤਾ 'ਚ ਬੈਠ ਕੇ ਸਭ ਕੁਝ ਉਸਦੇ ਨਸ਼ੇ 'ਚ ਆ ਕੇ ਭੁੱਲ ਜਾਂਦੀਆਂ ਨੇ। ਮੈਂ ਇਹੀ ਕਹੂੰਗੀ, ਕਿਉਂਕਿ ਬਹੁਤ ਸਾਰੇ ਵਾਅਦੇ ਕਰਦੇ ਨੇ, ਫਿਰ ਪੂਰੇ ਨਹੀਂ ਕਰਦੇ। ਕਿਉਂਕਿ 2000 ਅੱਜ ਤੋਂ 14 ਸਾਲ ਪਹਿਲਾਂ 2010 ਦੇ ਵਿੱਚ ਰਾਜ ਸਭਾ 'ਚ ਕਾਂਗਰਸ ਪਾਰਟੀ, ਜਿਹੜੀ ਸਾਡੀ ਕਾਂਗਰਸ ਸਰਕਾਰ ਨੇ ਇਹ ਪਾਸ ਕਰਿਆ ਸੀ। ਪਰ ਕੀ ਸੀਗਾ ਕਿ ਉਸ ਟਾਈਮ ਸਾਡੀ ਜਿਹੜੀ ਬਹੁਮਤ ਹੈ ਉਹ ਲੋਕ ਸਭਾ 'ਚ ਪੂਰੀ ਨਹੀਂ ਸੀ, ਰਾਜ ਸਭਾ 'ਚ ਰੱਖਿਆ। ਹੁਣ ਇਹਨਾਂ ਨੇ ਜਦੋਂ ਬਿੱਲ ਲੈ ਕੇ ਆਏ ਤਾਂ ਕਾਂਗਰਸ ਨੇ ਪੂਰਾ ਸਮਰਥਨ ਦਿੱਤਾ, ਤੇ ਹੁਣ ਤਾਂ ਇਹਨਾਂ ਦੀ ਸਰਕਾਰ ਹੈ, ਹੁਣ ਤਾਂ ਬਹੁਮਤ ਹੈ, ਸਭ ਕੁਝ ਹੈ, ਹੁਣ ਇਹ ਕਿਉਂ ਨਹੀਂ ਪਾਸ ਕਰ ਰਹੇ? ਅਸੀਂ ਵਿਰੋਧੀ ਧਿਰ ਜਦੋਂ ਇਸ ਦੇ ਹੱਕ 'ਚ ਆ, ਕਿਉਂਕਿ ਰਾਜੀਵ ਗਾਂਧੀ ਜੀ ਦਾ ਸੁਪਨਾ ਸੀ ਕਿ ਔਰਤਾਂ ਨੂੰ ਬਰਾਬਰ ਦੇ ਹੱਕ ਮਿਲਣੇ ਚਾਹੀਦੇ ਆ। ਸੋਨੀਆ ਗਾਂਧੀ ਜੀ ਇਹ ਚਾਹੁੰਦੇ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਰਾਹੁਲ ਗਾਂਧੀ ਜੀ, ਖੜਗੇ ਜੀ, ਪੂਰੀ ਕਾਂਗਰਸ ਪਾਰਟੀ ਇਹ ਚਾਹੁੰਦੀ ਹੈ ਕਿ ਔਰਤਾਂ ਨੂੰ ਅੱਗੇ ਲਿਆਇਆ ਜਾਵੇ, ਉਹਨਾਂ ਨੂੰ ਉਹਨਾਂ ਦੇ ਹੱਕ ਮਿਲਣੇ ਚਾਹੀਦੇ ਨੇ। ਤੁਸੀਂ ਦੇਖੋ, ਇਹ ਏ ਤੇ ਬੀ ਪਾਰਟੀ, ਆਪ ਸਰਕਾਰ, ਪਿਛਲੇ ਹਫਤੇ ਅਸੀਂ ਕਿੱਡਾ ਵੱਡਾ ਪ੍ਰਦਰਸ਼ਨ ਕੀਤਾ ਹੈ। ਬਜਟ ਆਉਣਾ ਸੀ ਪੰਜਾਬ ਦਾ ਕਿ 1000 ਰੁਪਏ ਦਾ ਵਾਅਦਾ ਕੀਤਾ, ਵੱਧ ਕੇ ਪੈਨਸ਼ਨਾਂ ਦੇਣ ਦੇ ਵਾਅਦੇ ਕੀਤੇ, ਔਰਤਾਂ ਦੇ ਸਤਿਕਾਰ ਕਰਨ ਦੇ ਵਾਅਦੇ ਕੀਤੇ, ਬੇਟੀ ਬਚਾਓ, ਬੇਟੀ ਪੜ੍ਹਾਓ ਦੇ ਨਾਅਰੇ ਲੈ ਕੇ ਆਉਂਦੇ ਨੇ, ਕਿੱਥੇ ਕੁ ਪੂਰੇ ਉਤਰੇ ਨੇ? ਐਡਾ ਵੱਡਾ ਪ੍ਰਦਰਸ਼ਨ ਕੀਤਾ, 26 ਨੂੰ ਬਜਟ ਆਇਆ ਖਾਲੀ। ਕਦੀ ਕਹਿੰਦੇ ਥਾਲੀਆਂ ਵਜਾਓ, ਕਦੀ ਚਮਚੇ ਵਜਾਓ। ਇਹ ਗੱਲਾਂ ਇਹ ਸਰਕਾਰਾਂ ਦੀਆਂ ਨਹੀਂ ਹੁੰਦੀਆਂ। ਕੁਝ ਸਿੱਖਣਾ ਤਾਂ ਕਾਂਗਰਸ ਪਾਰਟੀ ਤੋਂ ਸਿੱਖਣ। ਜੋ ਗੱਲਾਂ ਕਰਦੇ ਨੇ, ਵਾਅਦੇ ਪੂਰੇ ਕਰਦੇ ਨੇ। ਜਦੋਂ ਸਾਡੀ 2017 ਸਰਕਾਰ ਆਈ ਸੀ ਤਾਂ ਕੈਪਟਨ ਅਮਰਿੰਦਰ ਸਿੰਘ ਜੀ ਸੀਐਮ ਸੀ, ਸਾਰੀ ਕੈਬਨਿਟ ਨੇ ਇੱਕ ਮੈਨੀਫੈਸਟੋ ਦੇ ਵਿੱਚ ਚੀਜ਼ ਲੈ ਕੇ ਆਏ ਸੀ ਕਿ ਅਸੀਂ ਲੋਕਲ ਬਾਡੀਜ਼ ਦੇ ਵਿੱਚ 50% ਰਿਜ਼ਰਵੇਸ਼ਨ ਰੱਖਾਂਗੇ, ਔਰ ਕੀਤਾ। ਪੰਜਾਬ ਦੇ ਵਿੱਚ ਸਰਪੰਚ, ਪੰਚ, ਐਮਸੀ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਮਹਿਲਾਵਾਂ ਬਰਾਬਰ ਲੜਦੀਆਂ ਨੇ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ, 33% ਬੇਟੀਆਂ ਲਈ ਨੌਕਰੀਆਂ 'ਚ ਰਾਖਵਾਂਕਰਨ ਦਿੱਤਾ, ਸਭ ਕੁਝ ਲਾਗੂ ਹੈ। ਚੰਨੀ ਜੀ ਨੇ ਕਿਰਾਏ ਜਿਹੜੇ ਨੇ ਮਾਫ ਕੀਤੇ। ਮਹਿਲਾਵਾਂ ਦਾ ਕਾਂਗਰਸ ਪਾਰਟੀ ਸਤਿਕਾਰ ਕਰਦੀ ਹੈ। ਸਿੱਖੋ ਤੁਸੀਂ ਕਾਂਗਰਸ ਪਾਰਟੀ ਤੋਂ। ਤੁਸੀਂ ਝੂਠੇ ਜੁਮਲੇ ਦੇ ਕੇ, ਚੁਟਕਲੇ ਲਾ ਕੇ ਤੁਸੀਂ ਜਿਹੜੀਆਂ ਸਰਕਾਰਾਂ ਚਲਾਉਂਦੇ ਹੋ, ਇਹ ਸਾਡੀਆਂ ਭੈਣਾਂ ਬਹੁਤ ਸ਼ਕਤੀਸ਼ਾਲੀ ਨੇ, ਇਹ ਸਮਾਜ ਦੀ ਸਿਰਜਣਾ ਕਰਨ ਵਾਲੀਆਂ ਔਰਤਾਂ ਨੇ। ਇਹ ਤੁਸੀਂ ਭੁੱਲ ਰਹੇ ਹੋ ਇਹਨਾਂ ਦੀ ਸ਼ਕਤੀ ਨੂੰ। ਤੁਸੀਂ ਭੁੱਲੋ ਨਾ, ਤੁਸੀਂ ਸਾਡੇ ਵਾਅਦੇ ਸਾਡੇ ਪੂਰੇ ਕਰੋ, ਸਾਡੇ ਹੱਕ ਸਾਨੂੰ ਸਾਰੇ ਦਿਓ, ਅਸੀਂ ਲੈ ਕੇ ਰਵਾਂਗੀਆਂ। ਨਹੀਂ ਦਿਓਗੇ, ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੂਗਾ। ਸਾਰੀ ਪਟਿਆਲਾ ਮਹਿਲਾ ਕਾਂਗਰਸ, ਪੂਰੇ ਪੰਜਾਬ ਦੀ ਮਹਿਲਾ ਕਾਂਗਰਸ ਹਰ ਜ਼ਿਲ੍ਹੇ 'ਚ ਅੱਜ ਪ੍ਰਦਰਸ਼ਨ ਕਰ ਰਹੀ ਹੈ। ਇੱਥੇ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ, ਜੋ ਇੱਥੇ ਦੀ ਸਰਕਾਰ ਰਾਹੁਲ ਗਾਂਧੀ ਜੀ ਬਾਰੇ ਅਪਸ਼ਬਦ ਬੋਲ ਰਹੀ ਹੈ, ਮਾਫੀ ਮੰਗਣ, ਨਹੀਂ ਤਾਂ ਉਹਦੇ ਦੇਣੇ ਦੇ ਲੈਣੇ ਪੈ।
ਪਰ ਕੋਈ ਗੱਲ ਆ ਗਈ, ਰਾਹੁਲ ਗਾਂਧੀ ਹੈ, ਜਿਸ ਸਮੇਂ ਸਰਕਾਰ ਸੀ, ਕੇਂਦਰ ਦੇ ਸਰਕਾਰ ਵਿੱਚ ਵੀ ਕਾਂਗਰਸ ਸਰਕਾਰ ਸੀ ਤੇ ਪੰਜਾਬ ਦੇ ਵਿੱਚ ਵੀ ਸਰਕਾਰ ਕਾਂਗਰਸ ਦੀ ਸੀ, ਉਸ ਸਮੇਂ ਕਿਉਂ ਨਹੀਂ ਲਾਗੂ ਹੋਇਆ ਹੈਗਾ 33% ਦਾ? ਉਸ ਸਮੇਂ ਵੀ ਕੀਤਾ ਜਾ ਸਕਦਾ।
ਦੇਖੋ ਜੀ, ਸਾਡੇ ਕੋਲੇ ਦੇਖੋ, ਸਾਡੇ ਕੋਲੇ ਉਦੋਂ ਉੱਥੇ ਤੁਹਾਨੂੰ ਦੱਸਿਆ ਕਿ ਉਸ ਟਾਈਮ ਸਾਡੇ ਕੋਲੇ ਵਿਰੋਧੀ ਧਿਰ ਨੇ ਸਾਡਾ ਸਾਥ ਨਹੀਂ ਦਿੱਤਾ। ਹੁਣ ਅਸੀਂ ਵਿਰੋਧੀ ਧਿਰ ਹੈਗੇ ਆ, ਅਸੀਂ ਉਹਨਾਂ ਦਾ ਸਾਥ ਦੇ ਰਹੇ ਹਾਂ ਤੇ ਕਿਉਂ ਨਹੀਂ ਲਾਗੂ ਕਰ ਰਹੇ? ਪਾਸ ਕਰਕੇ ਕਿਉਂ ਇੱਕ ਚੁਟਕਲਾ ਬਣਾ ਕੇ ਛੱਡਤਾ? ਕਿਉਂ ਔਰਤਾਂ ਮੇਰੀਆਂ ਭੈਣਾਂ ਨਾਲ ਮਜ਼ਾਕ ਕੀਤਾ ਜਾ ਰਿਹਾ? ਇਹ ਅਸੀਂ ਹੱਕ ਲੈ ਕੇ ਰਵਾਂਗੇ।
ਮੈਮ, ਉਹ ਵਿਰੋਧੀ ਦੀ ਗੱਲ ਕੀਤੀ ਜਾਵੇ, ਲੋਕ ਸਭਾ ਦੇ ਵਿੱਚ ਜੋ ਪ੍ਰਤਾਪ ਸਿੰਘ ਬਾਜਵਾ ਇੱਕ ਮਹਿਲਾ ਦੇ ਨਾਲ ਥੋੜੀ ਬਹਿਸ ਕਰਦੇ ਨੇ ਤੇ ਉਸ ਸਮੇਂ ਵੀ ਤੇ ਮਹਿਲਾ ਸੀ, ਉਸ ਸਮੇਂ ਮਹਿਲਾ ਦੇ ਨਾਲ ਦੁਰਵਿਵਹਾਰ ਕੀਤਾ ਜਾ ਰਿਹਾ। ਉਹ ਵੀ ਕਹਿ ਰਹੇ ਕਿ ਪ੍ਰਤਾਪ ਸਿੰਘ ਬਾਜਵਾ ਗਲਤ ਬੋਲ ਰਹੇ ਨੇ ਕਿਉਂਕਿ ਐਲਓਪੀ ਦੇ ਜਿਹੜੇ ਉਹ ਲੀਡਰ ਨੇ।
ਪਹਿਲਾਂ ਗਲਤ ਉਹ ਬੋਲੇ ਨੇ ਜੀ, ਜਵਾਬ ਤਾਂ ਦੇਣਾ ਹੀ ਪਊਗਾ। ਇਹ ਤਾਂ ਸਿਰ ਚੜੇ ਜਾ ਰਹੇ ਨੇ। 1.5 ਸਾਲ ਅਸੀਂ ਤਾਂ ਮੰਨਾਂਗੇ ਇਹਨਾਂ ਦਾ ਰਹਿ ਗਿਆ। ਕੀ ਕੀਤਾ ਪੰਜਾਬ ਦਾ ਹਾਲ? ਕਿਹੜਾ ਲਾਅ ਐਂਡ ਆਰਡਰ ਹੈ? ਕਿਹੜੇ ਕਿੱਥੇ ਨਸ਼ੇ ਖਤਮ ਹੋਏ ਨੇ? ਕਿਹੜੀ ਕਰਪਸ਼ਨ ਖਤਮ ਹੋਈ ਹੈ? ਕਿਹੜੇ ਸਾਡੇ ਵਾਅਦੇ ਪੂਰੇ ਹੋਏ ਹੈ? ਕਿਹੜੀ ਗਾਰੰਟੀ ਸਾਨੂੰ ਪੂਰੀ ਮਿਲੀ ਹੈ? ਫੇਲ ਸਰਕਾਰ ਹੈ, ਹਰ ਫਰੰਟ ਤੇ ਫੇਲੀਅਰ ਸਰਕਾਰ ਹੈ। ਜੋ ਮਰਜ਼ੀ ਬੋਲਣ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਬਹੁਤ ਸੁਲਝੇ ਹੋਏ ਲੀਡਰ ਨੇ, ਪੜ੍ਹੇ ਲਿਖੇ ਨੇ, ਉਹਨਾਂ ਨੂੰ ਬਹੁਤ ਸਮਝ ਹੈ, ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਦੀ ਕੋਈ ਗਲਤੀ ਨਹੀਂ ਹੈ। ਗਲਤੀ ਹੈ ਤਾਂ ਇਹਨਾਂ ਦੇ ਬੰਦਿਆਂ ਦੀ।
ਮੈਮ, ਹੁਣ ਜਿਹੜਾ ਪ੍ਰਦਰਸ਼ਨ ਹੈ ਕਿੰਨੀ ਦੇਰ ਤੱਕ ਜਾਰੀ ਰਹੇਗਾ ਤੇ ਡਿਪਟੀ ਕਮਿਸ਼ਨਰ?
ਅਸੀਂ ਜੀ ਹੁਣ ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇਣ ਜਾ ਰਹੇ ਹਾਂ, ਕਿਉਂਕਿ ਮੈਨੂੰ ਪਤਾ ਲੱਗਿਆ ਕਿ ਮੈਮ ਨੇ ਕਿਤੇ ਜਾਣਾ ਹੈ ਤੇ ਕਿ ਕੋਈ ਹੋਰ ਆ ਕੇ ਨੁਮਾਇੰਦਾ ਸੀ ਕਿ ਅਸੀਂ ਡੀਸੀ ਸਾਹਿਬ ਨੂੰ ਦੇਵਾਂਗੇ, ਕਿਉਂਕਿ ਉਹ ਵੀ ਇੱਕ ਔਰਤ ਨੇ।
ਸੋ ਬਿਲਕੁਲ ਇਹ ਡਿਪਟੀ ਕਮਿਸ਼ਨਰ ਜਿਹੜੇ ਪਟਿਆਲਾ, ਉਹਨਾਂ ਨੂੰ ਮੰਗ ਪੱਤਰ ਦੇਣ ਵਾਸਤੇ ਮਹਿਲਾਵਾਂ ਜਿਹੜੀਆਂ ਹੈਗੀਆਂ ਨੇ ਉਹ ਪਹੁੰਚ ਰਹੇ ਨੇ। ਬੀਜੇਪੀ ਸਰਕਾਰ ਦੇ ਵਿਰੁੱਧ ਜਿਹੜਾ ਹੈ ਉਹ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ ਕਿਉਂਕਿ 33% ਜਿਹੜਾ ਬਿੱਲ ਪਾਸ ਕਰ ਦਿੱਤਾ ਗਿਆ ਪਰ ਉਹਨੂੰ ਅਜੇ ਤੱਕ ਲਾਗੂ ਨਹੀਂ ਕੀਤਾ ਗਿਆ। ਪਟਿਆਲਾ ਤੋਂ ਕੈਮਰਾਮੈਨ ਅਮਰੀਸ਼ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।